ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਸਾਰੀ ਸੰਗਤ ਨੂੰ ਜੈ ਗੁਰੂ ਜੀ। ਇਹ ਸੰਗਤ ਜੀ, ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਕਰਨਾ ਚਾਹੁੰਦੀ ਹਾਂ ਗੁਰੂ ਜੀ ਦੇ ਮੰਤਰ ਜਾਪ ਤੋਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੇਰਾ ਸ਼ੁਕਰਾਨਾ ਸਤਸੰਗ ਗੁਰੂ ਜੀ ਦਾ ਇਹ ਆ ਕਿ ਮੈਂ ਨਾ, ਮੈਨੂੰ ਬਾਰ-ਬਾਰ ਮੈਸੇਜ ਆ ਰਹੇ ਸੀ ਕਿ ਨਾ ਤੂੰ ਨਾ ਕਾਲੀ ਮਾਤਾ ਦੇ ਪਿੰਕ ਚੁੰਨੀ ਚੜ੍ਹਾ ਜਾਂ ਚੋਲਾ ਚੜ੍ਹਾ ਤੇ ਸ਼ੀਤਲਾ ਮਾਤਾ ਨੂੰ ਪੀਲੀ ਚੁੰਨੀ ਜਾਂ ਚੜ੍ਹਾ, ਹਨਾ। ਜਦ ਕਿ ਸੰਗਤ ਜੀ, ਮੈਂ ਇਹ ਦੋਨੇ ਚੀਜ਼ਾਂ ਪਹਿਲਾਂ ਵੀ ਕਰ ਚੁੱਕੀ ਹਾਂ ਤੇ ਬਾਰ-ਬਾਰ ਮੈਂ ਨਾ ਜਦੋਂ ਵੀ ਕੋਈ ਸਤਸੰਗ ਸੁਣਦੀ ਸੀ ਤੇ ਉਹਦੇ ਵਿੱਚ ਜ਼ਰੂਰ ਇਹ ਆਉਂਦਾ ਸੀ ਤੇ ਵੀ ਮੈਨੂੰ ਫਿਰ ਬਹੁਤ ਜ਼ਿਆਦਾ ਉਹ ਚੀਜ਼ ਨਾ ਹਿੱਟ ਕਰ ਰਹੀ ਸੀ ਕਿ ਮਤਲਬ ਮੈਂ ਤਾਂ ਕਰ ਚੁੱਕੀ, ਫਿਰ ਮੈਨੂੰ ਕਿਉਂ ਆ ਰਿਹਾ। ਫਿਰ ਮੈਨੂੰ ਇੱਕ ਸੰਗਤ ਦਾ ਗੁਰੂ ਜੀ ਨੇ ਮੈਸੇਜ ਸੁਣਾਇਆ ਕਿ ਉਹ ਵੀ ਇਹੀ ਕਹਿ ਰਹੇ ਸੀ ਕਿ ਹਨਾ, ਮੈਨੂੰ ਇੱਦਾਂ ਮੈਸੇਜ ਆ ਰਿਹਾ ਤੇ ਮੈਂ ਫਿਰ ਹੁਣ ਦੁਬਾਰਾ ਉਹ ਕਰੂੰਗੀ ਕਿ ਇਹ ਤੋਹਫਾ ਹੀ ਆ ਮਾਤਾ ਰਾਣੀ ਨੂੰ ਇੱਕ। ਤੇ ਫਿਰ ਮੈਂ ਕਿਹਾ ਚਲੋ ਮੈਂ ਵੀ ਕਰ ਦਿੰਦੀ ਹਾਂ ਕਿ ਕਿਉਂਕਿ ਜਿਹੜਾ ਸ਼ੀਤਲਾ ਮਾਤਾ ਜੀ ਦਾ ਆਪਾਂ ਚੁੰਨੀ ਆ ਤੇ ਸ਼ਰਬਤ ਦੀ ਬੋਤਲ ਵੀ ਮੈਂ ਚੜ੍ਹਾਈ ਮੰਗਲਵਾਰ ਕੱਲ੍ਹ, ਤੇ ਆਪਣਾ ਨਾਲੇ ਕਾਲੀ ਮਾਤਾ ਜੀ ਨੂੰ ਸ਼ਨੀਵਾਰ ਇਹ ਪਿੰਕ ਚੁੰਨੀ ਤੇ ਲੱਡੂਆਂ ਦਾ ਭੋਗ ਤੇ ਨਾਲ ਸ਼ਿੰਗਾਰ ਦਾ ਸਮਾਨ ਚੜ੍ਹਾਇਆ। ਇੱਦਾਂ ਹੀ ਸ਼ੀਤਲਾ ਮਾਤਾ ਜੀ ਨੂੰ ਪੀਲੀ ਚੁੰਨੀ, ਸ਼ਰਬਤ ਦੀ ਬੋਤਲ, ਬਰਫੀ ਤੇ ਦਾ ਭੋਗ ਲਵਾਇਆ ਤੇ ਨਾਲੇ ਸ਼ਿੰਗਾਰ ਦਾ ਸਮਾਨ ਤੇ ਬਿੰਦੀ ਲਾਲ ਉਹਨਾਂ ਦੇ ਮੱਥੇ ਤੇ ਮੈਂ ਲਗਾਤੀ ਸੀ। ਇੱਦਾਂ ਹੀ ਕਾਲੀ ਮਾਤਾ ਜੀ ਦੇ ਬਿੰਦੀ ਲਗਾਤੀ ਸੀ ਲਾਲ। ਸੋ ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਕਿ ਗੁਰੂ ਜੀ ਨੇ ਜਿੱਦਾਂ ਕਿਹਾ, ਮੈਂ ਉਹਨਾਂ ਦੇ ਹੁਕਮ ਮੁਤਾਬਿਕ ਉਹ ਚੀਜ਼ ਕਰ ਪਾਈ। ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਪਾ। ਤੇ ਸੰਗਤ ਜੀ, ਜਦੋਂ ਮੈਂ ਸ਼ੀਤਲਾ ਮਾਤਾ ਜੀ ਦੇ ਇਹ ਕਰਕੇ ਆਈ ਤਾਂ ਮੈਨੂੰ ਗੁਰੂ ਜੀ ਨੇ ਰਸਤੇ 'ਚ 7 77 777 47 66 33 333 22 55, ਇੰਨੀਆਂ ਬਲੈਸਿੰਗਸ ਮੈਨੂੰ ਹਰ ਹਰ ਜਗ੍ਹਾ ਇੰਨੀਆਂ ਭਰ ਭਰ ਕੇ ਬਲੈਸਿੰਗ ਦਿੱਤੀਆਂ। ਫਿਰ ਮੈਂ ਮਨ 'ਚ ਸੋਚਿਆ, ਗੁਰੂ ਜੀ, ਅੱਜ ਮੈਂ ਅੱਗੇ ਲੱਭਦੀ ਹੁੰਦੀ ਕਾਰ ਹਨਾ ਕਿ ਜੈ ਗੁਰੂ ਜੀ ਲਿਖਿਆ ਹੋਵੇ ਜਾਂ ਬਲੈਸਿੰਗਸ ਆਲਵੇਜ਼ ਦਾ। ਮੈਂ ਗੁਰੂ ਜੀ, ਤੁਸੀਂ ਆਪਣੇ ਆਪ ਹੀ ਮੈਨੂੰ ਦੇਣਾ ਤੁਸੀਂ ਮੈਨੂੰ। ਸੰਗਤ ਜੀ, ਫਿਰ ਗੁਰੂ ਮੈਨੂੰ ਇੱਕ ਕਾਰ ਤੇ ਜੈ ਗੁਰੂ ਜੀ ਦੋ ਕੁ ਵਾਰੀ ਮਿਲੀ। ਫਿਰ ਮੈਨੂੰ ਆਲਵੇਜ਼ ਬਲੈਸਿੰਗਸ ਗੁਰੂ ਜੀ ਦੀ ਕਾਰ ਵੀ ਦੋ ਵਾਰੀ ਨਜ਼ਰ ਆਈ। ਸੋ ਸ਼ੁਕਰਾਨਾ ਮੇਰੇ ਗੁਰੂ ਪਾ, ਗੁਰੂ ਜੀ ਨੇ ਮੈਨੂੰ ਕੱਲ੍ਹ ਬਹੁਤ ਬਹੁਤ ਬਲੈਸ ਕੀਤਾ। ਤੇ ਫਿਰ ਮੈਨੂੰ ਇਹ ਵੀ ਬਾਰ-ਬਾਰ ਮੈਸੇਜ ਆ ਰਿਹਾ ਸੀ ਕਿ ਜਿੱਦਾਂ ਮੈਨੂੰ ਪਹਿਲਾਂ ਦੱਸਿਆ ਸੀ ਗੁਰੂ ਜੀ ਨੇ ਕਿ ਸੱਤ ਮੰਗਲਵਾਰ ਤੋਂ ਪੰਜ ਮੰਗਲਵਾਰ ਲੱਡੂਆਂ ਦਾ ਭੋਗ ਲਗਾਉਣਾ ਤੇ ਦੋ ਮੇਰੇ ਸਰੂਪ ਮੂਹਰੇ ਰੱਖਣੇ। ਜਦੋਂ ਮੈਂ ਉਹ ਪੰਜ ਪੂਰੇ ਕਰ ਲਏ ਤਾਂ ਫਿਰ ਮਤਲਬ ਮੇਰੇ ਹੀ ਫਿਰ ਮੈਨੂੰ ਸਤਸੰਗ ਸੁਣਨ ਚ ਆ ਰਹੇ ਸੀ ਕਿ ਸੱਤ ਮੰਗਲਵਾਰ। ਫਿਰ ਮੈਂ ਕਿਹਾ, ਗੁਰੂ ਜੀ, ਮੈਂ ਪੰਜ ਤਾਂ ਕਰ ਚੁੱਕੀ ਹਾਂ, ਚਲੋ ਮੈਂ ਦੋ ਹੋਰ ਕਰ ਦਿੰਦੀ। ਮੈਂ ਉਹ ਵੀ ਕੀਤੇ ਹੈ ਨਾ, ਨਾਲ ਮੈਂ ਹਨੂੰਮਾਨ ਚਾਲੀਸਾ ਵੀ ਸੱਤ ਵਾਰੀ ਪੜ੍ਹ ਕੇ ਆਉਂਦੀ ਸੀ।
ਤੇ ਫਿਰ ਮੈਨੂੰ ਉਹੀ ਮੈਸੇਜ ਕਿ ਹਨਾ ਹਨੂੰਮਾਨ ਜੀ ਦੇ ਮੰਦਰ ਲੱਡੂ ਚੜਾਓ ਤੇ ਆਹ ਕਰੋ ਹਨਾ। ਮੈਂ ਕਿਹਾ ਫਿਰ ਮੈਂ ਉਹੀ ਹਨਾ, ਫਿਰ ਮੈਂ ਗੁਰੂ ਜੀ ਨੇ ਮੈਨੂੰ ਸੰਗਤ ਇੱਕ ਦਾ ਸਤਸੰਗ ਸੁਣਾਇਆ ਕਿ ਉਹ ਕਹਿ ਰਹੇ ਸੀ ਕਿ ਮੈਂ ਕਿਹਾ ਵੀ ਮੈਂ ਬਾਰ-ਬਾਰ ਨਹੀਂ ਕਰ ਸਕਦੀ, ਪਰ ਮੈਂ ਇੰਨਾ ਕਰ ਖੁੱਲ੍ਹੇ ਆ ਕਿ ਮੈਂ ਜਦੋਂ ਦਿਲ ਕੀਤਾ ਜਾ ਕੇ ਕਰ ਆਈ, ਨਹੀਂ ਦਿਲ ਕੀਤਾ ਕਿਸੇ ਟਾਈਮ ਨਹੀਂ ਵੀ ਜਾ ਹੁੰਦਾ ਹਨਾ। ਸੋ ਕਹਿੰਦੇ ਸੰਗਤ ਜੀ, ਮੈਂ ਇੱਦਾਂ ਹੀ ਹੁਣ ਕਰਦੀ ਹਾਂ, ਕਦੀ ਮੈਂ ਬੇਸਣ ਲੈ ਜਾਂਦੀ ਹਾਂ ਹਨਾ। ਤੇ ਫਿਰ ਮੈਂ ਵੀ ਗੁਰੂ ਜੀ ਨੂੰ ਕਿਹਾ, ਮੈਂ ਕਿਹਾ ਗੁਰੂ ਜੀ, ਮੇਰੇ ਵੱਲੋਂ ਵੀ ਖੁੱਲ੍ਹ ਵਾ ਕਿ ਮੈਂ ਇੱਦਾਂ ਪੱਕਾ ਕੁਛ ਨਹੀਂ ਹੈਗਾ ਕਿ ਮੈਂ ਅੱਜ ਹਰ ਮੰਗਲਵਾਰ ਜਾਣਾ ਹੀ ਜਾਣਾ। ਕਿਸੇ ਟਾਈਮ ਬੰਦੇ ਕੋਲ ਨਹੀਂ ਵੀ ਜਾ ਹੁੰਦਾ ਜਾਂ ਘਰ ਦੀ ਸਿਚੁਏਸ਼ਨ ਇੱਦਾਂ ਦੀ ਹੁੰਦੀ ਹੈ। ਤੋ ਸੋ ਗੁਰੂ ਜੀ ਦੇ ਹੁਕਮ ਮੁਤਾਬਿਕ ਹਾਲੇ ਤੱਕ ਤਾਂ ਜਾ ਹੀ ਹੋ ਰਿਹਾ ਵਾ। ਤੇ ਹਨੂੰਮਾਨ ਜੀ ਦੇ ਆਪਾਂ ਸ਼੍ਰੀ ਹਨੂੰਮਾਨ ਚਾਲੀਸਾ ਪੜ੍ਹਿਆ ਹੀ ਦਾ ਸੱਤ ਵਾਰ ਤੇ ਨਾਲੇ ਲੱਡੂਆਂ ਦਾ ਭੋਗ ਲਵਾਏ ਦਾ ਵਾ। ਜੈ ਗੁਰੂ ਜੀ, ਸ਼ੁਕਰਾਨਾ ਸ਼ੁਕਰਾਨਾ ਗੁਰੂ ਪਾ, ਕਿਉਂਕਿ ਗੁਰੂ ਜੀ ਤਾਂ ਜੋ ਵੀ ਕਰਵਾਉਂਦੇ ਉਹ ਆਪਣੇ ਸਾਡੇ ਭਲੇ ਲਈ ਵਾਸਤੇ ਹੀ ਆ ਸਾਰਾ ਕੁਝ। ਸਾਡੇ ਕੋਈ ਕਸ਼ਟ ਆ ਜਿਹੜੇ ਅਸੀਂ ਗੁਰੂ ਜੀ ਸਾਡੇ ਕਟਵਾ ਰਹੇ ਆ। ਸੋ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਤੇ ਸੰਗਤ ਜੀ, ਫਿਰ ਜਦੋਂ ਮੈਂ ਸ਼ੀਤਲਾ ਮਾਤਾ ਦੇ ਚੁੰਨੀ ਚੜਾ ਕੇ ਆਈ ਤੇ ਮੰਦਿਰ ਦੇ ਬਾਹਰ ਸਾਨੂੰ ਯੈਲੋ ਯੈਲੋ ਪਤਾ ਨਹੀਂ ਔਰੰਜ ਕਲਰ ਦੀ ਬਟਰਫਲਾਈ ਵੱਡੀ ਸੀ ਤੇ ਉਹਦੇ ਵਿੱਚ ਬਲੈਕ ਬਲੈਕ ਡਿਜ਼ਾਈਨ ਜਿਹਾ ਇਸ ਤਰ੍ਹਾਂ ਬਣਿਆ ਹੋਇਆ ਸੀ। ਮੈਂ ਗੁਰੂ ਜੀ ਨੇ ਨਾਲ ਹੀ ਸਾਨੂੰ ਬਲੈਸ ਕਰਤਾ। ਸੋ ਸ਼ੁਕਰਾਨਾ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਤੇ ਰਸਤੇ 'ਚ ਵਿੱਚ ਮੈਨੂੰ ਵਾਈਟ ਬਟਰਫਲਾਈ ਵੀ ਗੁਰੂ ਜੀ ਨੇ ਵਾਈਟ ਬਟਰਫਲਾਈ ਵੀ ਦਿਖਾਈ। ਸੋ ਉਹਦੇ ਲਈ ਵੀ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਸੋ ਫਿਰ ਮੈਨੂੰ ਜਿਸ ਤਰ੍ਹਾਂ ਜੋ ਗੁਰੂ ਜੀ ਜੋ ਜੋ ਕਹਿੰਦੇ ਨੇ ਮੈਨੂੰ, ਮੈਂ ਫਿਰ ਉਹ ਮੈਂ ਕਰਦੀ ਹੈਗੀ ਆ। ਤੇ ਕਿਉਂਕਿ ਮੇਰੇ ਮਨ 'ਚ ਵਹਿਮ ਜਿਹਾ ਆ ਜਾਂਦਾ ਕਿ ਜੇ ਨਾ ਕੀਤਾ ਤਾਂ ਫਿਰ ਗੁਰੂ ਜੀ ਨਾਰਾਜ਼ ਨਾ ਹੋ ਜਾਣ, ਜਾਂ ਫਿਰ ਉਹ ਕਹਿ ਦਿੰਦੇ ਮੈਂ ਹੁਕਮ ਤਾਂ ਮੇਰੇ ਮੰਨਦੇ ਨਹੀਂ। ਤੇ ਫਿਰ ਮੈਂ ਤਾਂ ਉਹੀ ਕਰ ਦਿੰਦੀ ਹਾਂ ਜਿੰਨਾ ਕੁ ਮੈਂ ਕਹਿ ਦਿੰਦੀ, ਮੈਨੂੰ ਉਹੀ ਦੱਸੋ ਕਿ ਜਿੰਨਾ ਕੁ ਮੈਂ ਕਰ ਸਕਾਂ। ਕਿਉਂਕਿ ਸੰਗਤ ਜੀ, ਮੇਰੇ ਘਰ ਕੋਈ ਹੋਰ ਹੈ ਨਹੀਂ, ਮੇਰੇ ਅੰਕਲ ਜੀ ਮੰਨਦੇ ਨਹੀਂ, ਬੱਚੇ ਮੇਰੇ ਦੋਨੇ ਬਾਹਰ ਹੈਗੇ ਆ, ਤੇ ਮੈਨੂੰ ਕੋਈ ਸਮਾਨ ਲਿਆਉਣ 'ਚ ਬਹੁਤ ਮੁਸ਼ਕਲ ਹੁੰਦੀ ਹੈ। ਸੋ ਮੈਂ ਗੁਰੂ ਜੀ ਨੂੰ ਕਹਿੰਦੀ ਹੁੰਦੀ ਕਿ ਗੁਰੂ ਜੀ, ਮੈਂ ਤੁਹਾਡਾ ਨਾਮ ਜਪ ਸਿਮਰਨ ਕਰਾਂ, ਤੁਹਾਡਾ ਮੰਤਰ ਜਾਪ ਕਰਾਂ, ਬਸ ਮੈਨੂੰ ਇਹ ਇੱਧਰ ਵੱਲ ਮੇਰਾ ਧਿਆਨ ਲਗਾਓ, ਬਾਕੀ ਜੋ ਕਰਨਾ ਤੁਸੀਂ ਕਰਨਾ, ਮੈਂ ਤੁਹਾਡੇ ਤੇ ਡੋਰ ਛੱਡੀ ਆ। ਤੁਸੀਂ ਮੇਰਾ, ਮੇਰੇ ਅੰਕਲ ਜੀ ਦਾ, ਮੇਰੇ ਬੱਚਿਆਂ ਦਾ ਜੋ ਕਰਨਾ ਤੁਸੀਂ ਕਰਨਾ ਵਾ। ਮੈਂ ਬਸ ਮੈਨੂੰ ਇਹ ਦਾਤ ਬਖਸ਼ੋ ਕਿ ਮੈਂ ਤੁਹਾਡਾ ਮੰਤਰ ਜਾਪ ਕਰਾਂ, ਬਾਕੀ ਜੋ ਉਪਾਏ ਜੋ ਹੈ ਜੋ ਵੀ ਹੈ ਤੁਸੀਂ ਬਸ ਮੈਨੂੰ ਕੋਈ ਮੰਤਰ ਜਾਪ ਕਰਵਾਓ। ਮੈਂ ਗੁਰੂ ਜੀ ਨੂੰ ਬਸ ਸਤਸੰਗ 'ਚ ਇਹ ਕਹਿਣਾ ਚਾਹੁੰਦੀ ਹਾਂ, ਅਰਦਾਸ ਕਰਨਾ ਚਾਹੁੰਦੀ ਕਿ ਗੁਰੂ ਜੀ ਮੈਨੂੰ ਬਸ ਮੰਤਰ ਜਾਪ ਹੀ ਮੇਰੇ ਕੋਲ ਕਰਵਾਉਣ। ਬਾਕੀ ਜਿੱਦਾਂ ਉਹਨਾਂ ਨੂੰ ਜਿੱਦਾਂ ਠੀਕ ਲੱਗੂਗਾ। ਸੋ ਇਹੀ ਮੇਰਾ ਸ਼ੁਕਰਾਨਾ ਸਤਸੰਗ ਸੀ ਅੱਜ। ਤੇ ਮੈਂ ਜਿੱਦਣ 7 ਜੁਲਾਈ ਨੂੰ ਗੁਰੂ ਜੀ ਦਾ ਸਤਸੰਗ ਕੀਤਾ, ਉਸ ਤੋਂ ਅਗਲੇ ਦਿਨ 8 ਜੁਲਾਈ ਨੂੰ ਗੁਰੂ ਜੀ ਨੇ ਮੈਨੂੰ ਸਵੇਰੇ ਜਦੋਂ ਮੈਂ ਜੋਤ ਜਗਾਈ, ਉਹਦੇ ਵਿੱਚ ਬਟਰਫਲਾਈ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ। ਚਾਹ ਦੇ ਵਿੱਚ ਗੁਰੂ ਜੀ ਦਾ ਪ੍ਰੋਪਰ ਫੇਸ ਬਣਿਆ ਹੋਇਆ ਸੀ ਸੰਗਤ ਜੀ। ਫਿਰ ਅਗਲੇ ਦਿਨ ਹੁਣ ਰੋਜ਼ ਇੱਦਾਂ ਹੀ ਹੁੰਦਾ, ਦੁਪਹਿਰ ਵੇਲੇ ਵੀ ਜਦੋਂ ਸ਼ਾਮੀ ਚਾਹ ਦਾ ਭੋਗ, ਉਹਦੇ ਵਿੱਚ ਵੀ ਗੁਰੂ ਜੀ ਦਾ ਕੱਲ੍ਹ ਵੀ ਫੇਸ, ਮੰਗਲਵਾਰ ਸੀ, ਕੱਲ੍ਹ ਵੀ ਇੱਦਾਂ ਹੀ ਫੇਸ ਬਣਿਆ ਹੋਇਆ ਸੀ, ਐਨ ਪ੍ਰੋਪਰ ਗੁਰੂ ਜੀ ਦਾ ਚਾਹ 'ਚ ਫੇਸ ਬਣਿਆ ਸੀ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ ਆਪਣੀ ਬਲੈਸਿੰਗਸ ਦੇਣ ਦਾ। ਗੁਰੂ ਜੀ ਖੂਬ ਬਲੈਸਿੰਗਸ ਦਿੰਦੇ ਆ, ਆਪਣੀ ਸੰਗਤ ਦਾ ਬਹੁਤ ਧਿਆਨ ਰੱਖਦੇ ਆ। ਕਿ ਤਾਂ ਅੱਜ ਹੁਣ ਮੈਨੂੰ ਇੱਕ ਸਤਸੰਗ ਗੁਰੂ ਜੀ ਨੇ ਵੀ ਸੁਣਾਇਆ। ਆਈ। ਸੋ ਮੈਨੂੰ ਇਹ ਸੰਗਤ ਜੀ, ਮਾਫ ਕਰਨਾ, ਗੁਰੂ ਜੀ ਮਾਫ ਕਰਨਾ, ਮੈਨੂੰ ਗੁਰੂ ਜੀ ਨੇ ਇੱਕ ਸਤਸੰਗ ਹੁਣ ਸੁਣਾਇਆ ਕਿ ਤੂੰ ਬਾਰ-ਬਾਰ ਇਹ ਗਲਤੀ ਕਰ ਰਹੀ ਆ। ਇੱਕ ਤਾਂ ਇੱਕ ਆਂਟੀ ਦੱਸ ਰਹੇ ਸੀ ਕਿ ਉਹ ਮਤਲਬ ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਹੈਗੀ ਸੀ, ਉਹ ਭੁੱਲ ਜਾਂਦੇ ਸੀਗੇ। ਸੋ ਕਈ ਵਾਰੀ ਗਲਤੀ ਗੁਰੂ ਜੀ ਨੂੰ ਕਹਿ ਦਿੰਦੇ ਸੀ ਕਿ ਮੈਂ ਮੰਤਰ ਜਾਪ ਕਰਕੇ ਦੇਖ ਲਿਆ, ਪਰ ਮੇਰਾ ਕੰਮ ਤਾਂ ਹੋ ਨਹੀਂ ਰਿਹਾ ਇਸ ਤਰ੍ਹਾਂ, ਇਸ ਤਰ੍ਹਾਂ। ਤੋ ਫਿਰ ਉਹਨਾਂ ਨੇ ਕਿਹਾ ਕਿ ਗੁਰੂ ਜੀ ਦਾ ਮੈਨੂੰ ਇਹੀ ਮੈਸੇਜ ਆ ਰਿਹਾ ਕਿ ਤੈਨੂੰ ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ, ਤੂੰ ਸਿਰਫ ਮੰਤਰ ਜਾਪ ਕਰ। ਸੋ ਮੈਨੂੰ ਵੀ ਇੱਦਾਂ ਲੱਗਾ ਕਿ ਜਿੱਦਾਂ ਗੁਰੂ ਜੀ, ਮੈਂ ਵੀ ਕਹਿੰਦੀ ਕਿ ਗੁਰੂ ਜੀ ਮੈਨੂੰ ਬਸ ਇਹੀ ਕਹੋ ਕਿ ਮੈਂ ਤੁਹਾਡਾ ਮੰਤਰ ਜਾਪ ਹੀ ਕਰਾਂ। ਸੋ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਤੇ ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਸੀ। ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਆਪਣੇ ਸ਼ੁਕਰਾਨਾ ਸਤਸੰਗ ਨੂੰ ਵਿਰਾਮ ਦਊਂਗੀ ਗੁਰੂ ਜੀ ਦੇ ਮੰਤਰ ਜਾਪ ਤੋਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਜਿਹੜੇ ਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸ਼ੁਕਰਾਨੇ 'ਚ ਬੜੀ ਸ਼ਕਤੀ ਤਾਕਤ ਆ। ਗੁਰੂ ਜੀ ਬਹੁਤ ਬਲੈਸ ਕਰਦੇ ਆ। ਔਰ ਆਂਟੀ ਜੀ ਜਿਹੜਾ ਮੇਰਾ ਸਤਸੰਗ ਸ਼ੇਅਰ ਕਰ ਰਹੇ ਆ, ਗੁਰੂ ਜੀ ਉਹਨਾਂ ਨੂੰ ਵੀ ਖੂਬ ਬਲੈਸ ਕਰਨ। ਸੋ ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ ਬਲੈਸ ਕਰਨ ਦਾ, ਇੰਨੀਆਂ ਸਾਰੇ ਬਲੈਸਿੰਗਸ ਦੇਣ ਦਾ ਗੁਰੂ ਜੀ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ।